हाँ जी, देशों विदेशों में वसते म्हारे Goar Bazigar भाईचारा ने प्यार भरी ਸਤਿ ਸ੍ਰੀ ਅਕਾਲ ਜੀ। ਜੱਤਾ ਜੱਤਾ ਵੀ ਮਾਰ ਬਰਾਦਰੀ ਬੈਠੀ ਆ, ਜੱਤਾ ਜੱਤਾ ਵੀ ਮਾਰੋ ਭਾਈਚਾਰਾ ਬੈਠੋ ਵਾ, ਉਹਨਾਂ ਸਾਰਿਆਂ ਨੇ ਬਹੁਤ ਹੀ ਤਹਿ ਦਿਲੇ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਜੁਣ ਮੈਂ ਤਨੇ ਗੱਲ ਕਹਿ ਜਾ ਲੱਗੂੰ, ਇਹ ਵੀਡੀਓ ਤਮੇਂ ਪੂਰ ਦੇਖਜੋ ਤੇ ਇਨ੍ਹੇਂ ਧਿਆਨੇ ਗੇਲੇ ਸੁਣਜੋ। ਜੁਣੋ ਵੀ ਆਪਣੀ ਬੇਟੀਆਂ ਨੂੰ ਪਿਆਰ ਕਰਾ, ਵੇ ਵੀਡੀਓ ਨੇ ਜ਼ਰੂਰ ਧਿਆਨੇ ਗੇਲੇ ਸੁਣਜੋ। ਸੋ ਅੱਜ ਮੈਨੇ ਬੜ ਖੁਸ਼ੀ ਹੋਈ ਕਿ ਮਾਰੇ ਕਨੇ ਇੱਕ ਬੰਦਾ ਰਾ ਫੋਨ ਆਇਓ, ਉਹ ਮਾਰੀ ਬਰਾਦਰੀ ਗੇਲੇ ਸੰਬੰਧਿਤ ਆ ਮਾਰੋ ਭਾਈ। ਉਹ ਕਹੋ ਮਾਰੇ ਕਨੇ ਦੁਈ ਬੇਟਾ ਛੀ, ਪਰ ਮੈਨੇ ਦਿਲੀ ਤਮੰਨਾ ਆ ਵੀ ਮੈਂ ਕੇ ਬੇਟੀ ਨੇ ਗੋਦ ਲਊਂ ਤੇ ਉਹਨੇ ਮੈਂ ਪੜ੍ਹਾਊਂ ਲਿਖਾਊਂ ਤੇ ਅਫਸਰ ਬਣਾਊਂ, ਕਿਉਂਕਿ ਉਹ ਬੰਦਾ ਕੋ ਆਪ ਵੀ ਅਫਸਰ ਆ। ਉਹ ਮਾਰੇ ਪੇਜੇ ਰੀ ਰੀਲੇਂ ਦੇਖ ਕੇ, ਵੀਡੀਓ ਦੇਖ ਕੇ, ਮਾਰੀ ਬਰਾਦਰੀ ਰੀ ਬੱਚੀਆਂ ਰੀ ਤਰੱਕੀ ਦੇਖ ਕੇ ਬੜੋ ਖੁਸ਼ ਹੋਇਓ। ਤੇ ਉਹ ਮੈਨੇ ਇਹ ਰਿਕੁਐਸਟ ਕੀਤੀ ਆ ਵੀ ਜੇ ਮਾਰੀ ਬਰਾਦਰੀ ਮੀ ਕੱਤਾ ਵੀ ਉਹ ਵਰਤਿਆ ਜਾਤੇ ਰਵਾ ਤੇ ਕੋ ਜੱਤਾ ਵੀ ਕੋਈ ਮਾਰੀ ਬਰਾਦਰੀ ਮੀ ਕੇਰ ਕੋਈ ਬੱਚੀ ਹੋਵਾ, ਕੋਈ ਸਾਲੇ ਰੇ ਅੰਦਰ ਅੰਦਰ ਹੋਵਾ, ਸਾਲੇ 6 ਮਹੀਨਾ ਰੇ ਜਾਂ ਕੇ ਘਰੇ ਮੀ ਕੋਈ ਪ੍ਰੋਬਲਮ ਆਈ ਹੋਵਾ, ਸੋ ਇਧਰ ਕੋਈ ਬੱਚੀ ਜੁਣੋ ਕੋਈ ਬੰਦਾ ਉਨਕੇ ਗੋਦ ਦੇਣੀ ਚਾਹਤ ਹੋਵਾ ਜਾਂ ਹਮਾਰੇ ਸਮਾਜੇ ਮੀ ਕੋਈ ਗਰੀਬ ਪਰਿਵਾਰ ਹੋਵਾ, ਕੋਈ ਕੇ ਹਾਦਸਾ ਮੀ ਕੇ ਮਾਂ ਬਾਪ ਗੁਜ਼ਰ ਗਿਆ ਹੋਵੇ, ਜੇ ਬੱਚੀ ਰੋ ਕੋਈ ਦੇਖਭਾਲ ਕਰੇ ਵਾਲਾ ਕੋਈ ਨਹੀਂ ਆ, ਤੋ ਮਾਰੇ ਗੇਲੇ ਜ਼ਰੂਰ ਸੰਪਰਕ ਕਰਾ, ਮੈਨੇ ਇਨਬਾਕਸ ਮੀ ਮੈਸੇਜ ਕਰਾ, ਨੰਬਰ ਦੇਵਾ, ਕਾਲ ਕਰਾ, ਤਾਕਿ ਹਮੀਂ ਉਹ ਬੱਚੀ ਨੇ ਇੱਕ ਵਧੀਆ ਜ਼ਿੰਦਗੀ ਦੇ ਸਕਾਂ ਤੇ ਇੱਕ ਵਧੀਆ ਪਰਿਵਾਰ ਨੇ ਸੌਂਪ ਸਕਾਂ। ਸੋ ਇਹ ਮਾਰ ਬੇਨਤੀ ਸਾਰਿਆਂ ਨੇ ਸ਼ੇਅਰ ਕਰਨੀ ਤੇ ਕੱਲੇ ਕੱਲੇ ਭਾਈ ਤੱਕ ਇਹ ਰੀਲ ਪਹੁੰਚਣੀ ਚਾਹੀਦੀ ਹੈ ਜੀ। ਸਤਿ ਸ੍ਰੀ ਅਕਾਲ ਜੀ।